ਦੇਖੋ ਭਰਾਵੋ, ਕਿ ਤੁਹਾਨੂੰ ਪਤਾ ਕਿ ਹੁਣ ਕਿਹੜੇ ਹਾਲਾਤ ਚੱਲ ਰਹੇ ਨੇ ਤੇ ਕਿਹੜਾ ਸਮਾਂ ਚੱਲ ਰਿਹਾ। ਇੱਕ ਪਾਸੇ ਜੰਗ ਜੰਗ ਹੋਈ ਪਈ ਆ ਤੇ ਦੂਜੇ ਪਾਸੇ ਕਿਸੇ ਦੀ ਛਵੀ ਨੂੰ ਬਹੁਤ ਸਾਫ਼ ਸੁਥਰਾ ਬਣਾਇਆ ਜਾ ਰਿਹਾ, ਕਿਸੇ ਦੀ ਛਵੀ ਨੂੰ ਬਹੁਤ ਵੱਡਾ ਕੀਤਾ ਜਾ ਰਿਹਾ। ਇੱਕ ਪਾਸੇ ਜੰਗ ਆ ਤੇ ਦੂਜੇ ਪਾਸੇ ਪ੍ਰਚਾਰ ਹੋ ਰਿਹਾ। ਜੋ ਮੈਂ ਕਹਿਣਾ ਚਾਹੁੰਦਾ, ਸ਼ਾਇਦ ਤੁਸੀਂ ਸਮਝ ਚੁੱਕੇ ਹੋਵੋਗੇ, ਪਰ ਇੱਕ ਗੱਲ ਯਾਦ ਰੱਖਿਓ ਕਿ ਸਮਾਂ ਬਹੁਤ ਵੱਡੀ ਚੀਜ਼ ਆ। ਸਮਾਂ ਵੱਡੇ ਵੱਡਿਆਂ ਦੇ ਗਲ 'ਚ ਲਗਾਮ ਪਾ ਲੈਂਦਾ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦਾ, ਜਦੋਂ ਦਿੱਲੀ ਕਿਸਾਨੀ ਧਰਨਾ ਲੱਗਿਆ ਸੀਗਾ। ਤੇ ਜਦੋਂ ਦਿੱਲੀ ਕਿਸਾਨੀ ਧਰਨਾ ਲੱਗਿਆ ਸੀਗਾ, ਜਦੋਂ ਸਾਡੇ ਇਹ ਭੋਲੇ ਭਾਲੇ ਪਿੰਡਾਂ ਦੇ ਕਿਸਾਨ ਆਪਦਾ ਹੱਕ ਮੰਗਣ ਲਈ ਦਿੱਲੀ ਜਾ ਰਹੇ ਸੀਗੇ, ਇਹਨਾਂ ਨੂੰ ਡਾਂਗਾਂ ਨਾਲ ਵੀ ਕੁੱਟਿਆ ਗਿਆ, ਇਹਨਾਂ ਤੇ ਪਰਚੇ ਵੀ ਪਾਏ ਗਏ, ਇਹਨਾਂ ਤੇ ਪਾਣੀ ਦੀਆਂ ਬੁਛਾੜਾਂ ਵੀ ਪਾਈਆਂ ਗਈਆਂ। ਤੇ ਉਸ ਟਾਈਮ ਤੇ ਨੈਸ਼ਨਲ ਮੀਡੀਆ ਨੇ ਇਹ ਭੋਲੇ ਭਾਲੇ ਕਿਸਾਨਾਂ ਨੂੰ ਕੀ ਕੁਝ ਨਹੀਂ ਬੋਲਿਆ, ਇਹ ਸ਼ਾਇਦ ਮੈਨੂੰ ਦੱਸਣ ਦੀ ਲੋੜ ਹੈ ਨਹੀਂ। ਇਹ ਭੋਲੇ ਭਾਲੇ ਕਿਸਾਨਾਂ ਨੂੰ ਵੱਖਵਾਦੀ ਵੀ ਕਿਹਾ ਗਿਆ, ਖਾਲਿਸਤਾਨੀ ਵੀ ਕਿਹਾ ਗਿਆ, ਦੰਗਈ ਵੀ ਕਿਹਾ ਗਿਆ, ਦੰਗੇਬਾਜ਼ ਵੀ ਕਿਹਾ ਗਿਆ, ਬੜਾ ਕੁਝ ਕਿਹਾ ਗਿਆ। ਸਾਡੇ ਸਿੱਖਾਂ ਨੂੰ ਕੀ ਕੁਝ ਨਹੀਂ ਬੋਲਿਆ ਗਿਆ ਨੈਸ਼ਨਲ ਮੀਡੀਆ ਦੇ ਉੱਪਰ। ਇਹੀ ਬੀਬੀਆਂ ਜਿਹੜੀਆਂ ਹੁਣ ਪ੍ਰਚਾਰ ਕਰਦੀਆਂ ਨੇ, ਇਹੀ ਬੀਬੀਆਂ ਉਦੋਂ ਸੀਗੀਆਂ। ਪਰ ਹੁਣ ਦੇਖੋ, ਜਿਹੜੀਆਂ ਬੀਬੀਆਂ ਜਦੋਂ ਦਿੱਲੀ ਧਰਨਾ ਲੱਗਿਆ ਸੀ, ਸਾਡੇ ਭੋਲੇ ਭਾਲੇ ਕਿਸਾਨਾਂ ਨੂੰ ਮਾੜੇ ਸ਼ਬਦ ਬੋਲਦੀਆਂ ਰਹੀਆਂ, ਵੱਖਵਾਦੀ ਕਹਿੰਦੀਆਂ ਰਹੀਆਂ, ਤੇ ਅੱਜ ਉਹ ਹੀ ਬੀਬੀਆਂ ਇਹਨਾਂ ਹੀ ਕਿਸਾਨਾਂ ਦੇ ਪੁੱਤਾਂ ਨੂੰ ਨੈਸ਼ਨਲ ਮੀਡੀਆ ਦੇ ਉੱਪਰ ਹੀਰੋ ਦੱਸ ਰਹੀਆਂ ਨੇ। ਹੁਣ ਉਹ ਕਹਿ ਰਹੀਆਂ ਨੇ ਕਿ ਸਿੱਖ ਰੈਜੀਮੈਂਟ ਬਹੁਤ ਪਾਵਰਫੁਲ ਰੈਜੀਮੈਂਟ ਆ। ਜਦੋਂ ਸਿੱਖ ਮੈਦਾਨ 'ਚ ਆ ਜਾਣ ਤੇ ਉਦੋਂ ਜਿੱਤ ਪੱਕੀ ਆ, ਲਾਜ਼ਮੀ ਆ। ਤੇ ਕਦੇ ਤੁਸੀਂ ਇਹਨਾਂ ਹੀ ਸਿੱਖਾਂ ਦੀਆਂ ਪੱਗਾਂ ਰੋਲੀਆਂ, ਇਹਨਾਂ ਹੀ ਸਿੱਖਾਂ ਨੂੰ ਦੰਗਈ ਕਿਹਾ, ਇਹਨਾਂ ਹੀ ਸਿੱਖਾਂ ਨੂੰ ਵੱਖਵਾਦੀ ਕਿਹਾ। ਅੱਜ ਵੀ ਬਾਰਡਰਾਂ ਦੇ ਉੱਪਰ ਜ਼ਿਆਦਾਤਰ ਇਹਨਾਂ ਜ਼ਿਮੀਂਦਾਰਾਂ ਦੇ ਪੁੱਤ ਨੇ, ਬੇਸ਼ੱਕ ਉਹ ਜਿਹੜਾ ਮਰਜ਼ੀ ਧਰਮ ਹੋਵੇ, ਸਿੱਖ ਹੋਵੇ, ਹਿੰਦੂ ਹੋਵੇ, ਪਰ ਜ਼ਿਆਦਾਤਰ ਬਾਰਡਰਾਂ ਦੇ ਉੱਪਰ ਅੱਜ ਵੀ ਜ਼ਿਮੀਂਦਾਰਾਂ ਦੇ ਪੁੱਤ ਡਿਊਟੀ ਕਰ ਰਹੇ ਆ, ਆਪਣੀ ਜਾਨ ਤਲੀ ਤੇ ਰੱਖੀ ਬੈਠੇ ਆ। ਦੇਸ਼ ਦੀ ਸੇਵਾ ਕਰਨਾ ਸਾਡਾ ਫਰਜ਼ ਆ। ਭਾਰਤ ਸਾਡੀ ਜਾਨ ਆ, ਪੰਜਾਬ ਸਾਡੀ ਸ਼ਾਨ ਆ। ਪਰ ਇਹ ਨੈਸ਼ਨਲ ਮੀਡੀਆ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਅਸੀਂ ਹੱਕ ਮੰਗਦੇ ਆ, ਉਦੋਂ ਤੁਸੀਂ ਸਾਨੂੰ ਪਤਾ ਨਹੀਂ ਕੀ ਦਾ ਕੀ ਬਣਾ ਦਿੰਦੇ ਹੋ, ਕਦੇ ਸਾਨੂੰ ਵੱਖਵਾਦੀ ਕਹਿ ਦਿੰਦੇ ਹੋ, ਕਦੇ ਸਾਨੂੰ ਕੀ ਕਹਿ ਦਿੰਦੇ ਹੋ, ਤੇ ਜਦੋਂ ਤੁਹਾਨੂੰ ਲੋੜ ਪੈਂਦੀ ਆ, ਉਦੋਂ ਤੁਸੀਂ ਸਾਨੂੰ ਨੈਸ਼ਨਲ ਮੀਡੀਆ ਦੇ ਉੱਪਰ ਹੀਰੋ ਬਣਾ ਦਿੰਦੇ ਹੋ। ਇਸ ਕਰਕੇ ਨੈਸ਼ਨਲ ਮੀਡੀਆ ਦੇ ਉੱਪਰ ਜੋ ਚੱਲ ਰਿਹਾ, ਇਹ ਵੀ ਮੈਨੂੰ ਦੱਸਣ ਦੀ ਲੋੜ ਹੈ ਨਹੀਂ। ਉਹ ਬੀਬੀਆਂ ਦਾ ਐਡਾ ਕੁ ਜ਼ੋਰ ਲੱਗਿਆ ਪਿਆ, ਐਡਾ ਕੁ ਜ਼ੋਰ ਲੱਗਿਆ ਪਿਆ ਵੀ ਗੱਲਾਂ ਹੀ ਛੱਡ ਦਿਓ। ਓਨੀ ਤਾਂ ਜੰਗ ਲੱਗੀ ਨਹੀਂ ਜਿੰਨੀ ਇਹ ਨੈਸ਼ਨਲ ਮੀਡੀਆ ਨੇ ਜੰਗ ਲਾਈ ਹੋਈ ਆ, ਤੇ ਲੋਕਾਂ ਦੇ ਤਰਾਹ ਕੱਢੇ ਪਏ ਆ, ਲੋਕਾਂ ਨੂੰ ਜਮਾਂ ਇਹਨਾਂ ਨੇ ਮਰਨ ਕਿਨਾਰੇ ਕੀਤਾ ਪਿਆ। ਤੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਭਾਈ ਮਾੜੀ ਮੋਟੀ ਖਬਰਾਂ ਦੀ ਪੁਸ਼ਟੀ ਕਰਾਇਆ ਕਰੋ, ਇਹਨਾਂ ਨੂੰ ਕਿਹਾ ਕਰੋ ਨੈਸ਼ਨਲ ਮੀਡੀਆ ਨੂੰ ਵੀ ਭਾਈ ਮਾੜੀ ਜਿਹੀ ਖਬਰ ਸਹੀ ਚਲਾਇਆ ਕਰੋ, ਪੁਸ਼ਟੀ ਕਰਕੇ ਚਲਾਇਆ ਕਰੋ ਵੀ ਆਹ ਖਬਰ ਬਿਲਕੁਲ ਸਹੀ ਆ। ਐ ਧੂੜ 'ਚ ਟੱਟੂ ਦੱਬੀ ਤੁਰੇ ਆਉਂਦੇ ਆ, ਧੂੜਾਂ ਉੱਡਦੀਆਂ ਜਿਹਦੇ ਵਿੱਚ ਟੱਟੂ ਭਜਾਈ ਤੁਰੇ ਜਾਂਦੇ ਆ। ਕਈ ਚੈਨਲਾਂ ਨੇ ਤਾਂ ਵੀਡੀਓ ਗੇਮਾਂ ਦੀਆਂ ਵੀਡੀਓ ਐਡੀਟਿੰਗ ਕਰ ਕਰਕੇ ਵਿੱਚ ਲਾਤੀਆਂ ਵੀ ਆਹ ਚਾੜ੍ਹੇ ਡਰੋਨ ਆ, ਐ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਐਡੀਆਂ ਅਫਵਾਹਾਂ, ਐਡੀਆਂ ਅਫਵਾਹਾਂ, ਗੱਲਾਂ ਹੀ ਛੱਡ ਦਿਓ। ਹੁਣ ਤਾਂ ਬਾਹਰਲੇ ਦੇਸ਼ਾਂ ਦੇ ਲੋਕ ਵੀ ਕਹਿਣ ਲੱਗ ਗਏ ਯਾਰ ਵੀ ਯਾਰ ਨੈਸ਼ਨਲ ਮੀਡੀਆ ਤੁਹਾਡਾ ਕੀ ਕਰੀ ਜਾਂਦਾ, ਇਹ ਲੋਕਾਂ ਨੂੰ ਕੀ ਦਿਖਾਈ ਜਾਂਦਾ। ਉਹ ਵਿਚਾਰੇ ਦੇਖ ਕੇ ਡਰਦੇ ਫੋਨ ਕਰਦੇ ਨੇ। ਜਦੋਂ ਫੋਨ ਕਰਕੇ ਪੁੱਛਦੇ ਨੇ, ਲੋਕੀ ਅੱਗੋਂ ਕਹਿੰਦੇ ਨੇ ਵੀ ਸੁੱਖ ਸਾਂਦ ਆ, ਵਧੀਆ, ਇੱਥੇ ਤਾਂ ਕੁਝ ਵੀ ਨਹੀਂ ਹੋਇਆ। ਤੇ ਚੈਨਲਾਂ ਦੇ ਉੱਪਰ ਪਤਾ ਨਹੀਂ ਕੀ ਕੀ ਇਹਨਾਂ ਨੇ ਉਡਾਤਾ, ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਮਾਰਤੇ, ਸਮਝ ਹੀ ਨਹੀਂ ਆਉਂਦੀ ਯਾਰ। ਤੇ ਬਸ ਮੈਂ ਇਹਨਾਂ ਬੀਬੀਆਂ ਨੂੰ ਉਹੀ ਸਮਾਂ ਦੱਸਣਾ ਚਾਹੁੰਦਾ ਸੀਗਾ ਕਿ ਇਹ ਉਹੋ ਹੀ ਕਿਸਾਨ ਨੇ ਤੇ ਉਹਨਾਂ ਹੀ ਕਿਸਾਨਾਂ ਦੇ ਪੁੱਤ ਬਾਰਡਰਾਂ ਦੇ ਉੱਪਰ ਨੇ, ਜਿਹੜੇ ਕਿਸਾਨਾਂ ਨੂੰ ਤੁਸੀਂ ਕਦੇ ਵੱਖਵਾਦੀ ਕਹਿੰਦੇ ਸੀਗੇ, ਜਿਹੜੇ ਦਗਈ ਸੀਗੇ, ਇਹ ਉਹਨਾਂ ਦੇ ਪੁੱਤ ਹੁਣ ਬਾਰਡਰ ਤੇ ਜਾਨ ਤਲੀ ਤੇ ਰੱਖੀ ਬੈਠੇ ਆ। ਜਦੋਂ ਲੋੜ ਪਈ ਉਦੋਂ ਸਾਨੂੰ ਹੀਰੋ ਬਣਾ ਦਿੰਦੇ ਹੋ ਤੇ ਜਦੋਂ ਮਤਲਬ ਨਿਕਲ ਜਾਂਦਾ ਉਦੋਂ ਅਸੀਂ ਵੱਖਵਾਦੀ ਹੋ ਜਾਂਦੇ ਆ। ਧੰਨਵਾਦ ਤੁਹਾਡਾ ਐਡੇ ਐਡੇ ਮੈਡਲ ਸਾਡੇ ਗਲ 'ਚ ਪਾਉਣ ਲਈ।